ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਾਂ ਬਣਾਵਾਂਗੇ ਜੀ ਅੱਜ ਘੀਆ ਦੀ ਸਬਜ਼ੀ। ਬਿਲਕੁਲ ਦੇਸੀ ਜਿਹੇ ਤਰੀਕੇ ਦੇ ਨਾਲ ਆਪਾਂ ਘੀਆ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਤੇ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਇੱਥੇ ਆਪਾਂ ਨੇ 1 ਕਿਲੋ ਘੀਆ ਲਈ ਹੈ ਜੀ। ਘੀਆ ਨੂੰ ਆਪਾਂ ਨੇ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ। ਧੋਣ ਤੋਂ ਬਾਅਦ ਆਪਾਂ ਨੇ ਇਸ ਤਰੀਕੇ ਦੇ ਨਾਲ ਪੀਸਸ ਦੇ ਵਿੱਚ ਕੱਟ ਲਿਆ ਹੈ। ਇੱਧਰ ਆਪਾਂ ਨੇ ਲਸਣ ਲੈ ਲਿਆ ਜੀ, ਥੋੜਾ ਜਿਹਾ ਅਦਰਕ ਲੈ ਲਿਆ ਹੈ। ਇਹ ਲਈਆਂ ਆਪਾਂ ਸੁੱਕੀਆਂ ਲਾਲ ਮਿਰਚਾਂ, ਇਹਨਾਂ ਨੂੰ ਆਪਾਂ ਨਾਲ ਹੀ ਪੀਸ ਲਵਾਂਗੇ। ਇਹ ਲਈਆਂ ਆਪਾਂ ਹਰੀਆਂ ਮਿਰਚਾਂ, ਕਿਉਂਕਿ ਆਪਾਂ ਕੜੱਤਣ ਦੇ ਲਈ ਲਾਲ ਮਿਰਚ ਪਾਵਾਂਗੇ। ਹਰੀਆਂ ਮਿਰਚਾਂ ਆਪਾਂ ਤੁਹਾਨੂੰ ਪਹਿਲਾਂ ਵੀਡੀਓ 'ਚ ਵੀ ਦੱਸਦੇ ਹੁੰਦੇ, ਅੱਜ ਕੱਲ੍ਹ ਹਰੀ ਮਿਰਚ ਜਿਹੜੀ ਕੌੜੀ ਨਹੀਂ ਆ ਰਹੀ। ਆਪਾਂ 4 ਲਏ ਨੇ ਛੋਟੇ ਛੋਟੇ ਸਾਈਜ਼ ਦੇ ਟਮਾਟਰ ਤੇ 2 ਲਏ ਨੇ ਪਿਆਜ਼, ਇਹਨਾਂ ਨੂੰ ਆਪਾਂ ਪੀਸ ਲਵਾਂਗੇ। ਇੱਥੇ ਨਾ ਆਪਾਂ ਇਸ ਤਰੀਕੇ ਚਿੱਲੀ ਕਟਰ ਦੇ ਵਿੱਚ ਇਹਨੂੰ ਪੀਸ ਲਾਂਗੇ, ਕਿਉਂਕਿ ਸੁੱਕੀ ਸਬਜ਼ੀ ਦੇ ਵਿੱਚ ਖੜਮਾ ਜਿਹਾ ਮਸਾਲਾ ਆਪਾਂ ਪਾਵਾਂਗੇ। ਜੇ ਤੁਸੀਂ ਮਿਕਸੀ 'ਚ ਪੀਸ ਰਹੇ ਹੋ ਤਾਂ ਪਲਸ ਮੋਡ ਤੇ ਪੀਸਿਓ, ਥੋੜਾ ਜਿਹਾ ਖੜਮਾ ਹੀ ਰੱਖਿਓ, ਕਿਉਂਕਿ ਥੋੜਾ ਦਰਦਰਾ ਜਿਹਾ ਰੱਖਿਓ ਮਸਾਲਾ, ਇੱਕਦਮ ਬਰੀਕ ਪੇਸਟ ਨਾ ਕਰਿਓ, ਫਿਰ ਉਹ ਗ੍ਰੇਵੀ ਜੀ ਮਤਲਬ ਕਿ ਗ੍ਰੇਵੀ ਲਈ ਵਧੀਆ ਹੁੰਦਾ ਆ, ਸੁੱਕੀ ਸਬਜ਼ੀ ਲਈ ਮਤਲਬ ਕਿ ਵਧੀਆ ਨਹੀਂ ਹੁੰਦਾ ਹੈਗਾ, ਟੇਸਟ ਨਹੀਂ ਆਉਂਦਾ ਹੈਗਾ ਉਹਦੇ ਵਿੱਚੋਂ। ਠੀਕ ਹੈ ਜੀ, ਤੇ ਇਸ ਤਰੀਕੇ ਦੇ ਨਾਲ ਆਪਾਂ ਇਹਦੇ ਵਿੱਚ ਪੀਸ ਕੇ ਤਿਆਰ ਕਰ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਸਾਰਾ ਮਸਾਲਾ ਕਰ ਲੈਂਦੇ ਆ ਜੀ ਤਿਆਰ। ਜੀ ਆਪਾਂ ਨੇ ਮਸਾਲਾ ਵੀ ਪੀਸ ਕੇ ਕਰ ਲਿਆ ਹੈ ਤਿਆਰ। ਇੱਥੇ ਦੇਖੋ ਜੀ, ਆਪਾਂ ਨੇ ਕੁੱਕਰ ਰੱਖ ਲਿਆ ਗੈਸ ਦੇ ਉੱਤੇ, ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਕੜਛੀ ਸਰੋਂ ਦਾ ਤੇਲ। ਸਬਜ਼ੀ ਜਿਹੜੀ ਸਰੋਂ ਦੇ ਤੇਲ ਵਿੱਚ ਹੀ ਕਰਾਰੀ ਜਿਹੀ ਬਣ ਕੇ ਤਿਆਰ ਹੁੰਦੀ ਹੈ, ਬਾਕੀ ਤੁਸੀਂ ਘਿਓ 'ਚ ਵੀ ਤੜਕਾ ਲਗਾ ਸਕਦੇ ਹੋ। ਇੱਥੇ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਹੋਣ ਦੇਵਾਂਗੇ। ਹਾਂਜੀ, ਤੇਲ ਹੋ ਗਿਆ ਚੰਗੀ ਤਰ੍ਹਾਂ ਦੇ ਨਾਲ ਗਰਮ, ਇਹਦੇ ਵਿੱਚ ਪਾ ਦੇਵਾਂਗੇ ਆਪਾਂ ਛੋਟੀ ਚਮਚ ਦੇ ਗੇੜ ਜੀਰਾ। ਜੀਰਾ ਦੇਖੋ ਜੀ ਤਿੜਕ ਗਿਆ ਏ। ਹੁਣ ਆਪਾਂ ਨਾਲ ਹੀ ਪਾ ਦੇਵਾਂਗੇ ਮਸਾਲਾ ਜੋ ਆਪਾਂ ਨੇ ਪੀਸ ਕੇ ਤਿਆਰ ਕੀਤਾ ਏ। ਸੇਕ ਆਪਾਂ ਨੇ ਮੀਡੀਅਮ ਕੀਤਾ ਹੋਇਆ ਹੈ ਜੀ। ਮੀਡੀਅਮ ਜਿਹੇ ਸੇਕ ਦੇ ਉੱਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਭੁੰਨ ਕੇ ਤਿਆਰ ਕਰਾਂਗੇ। ਜਦੋਂ ਤੱਕ ਇਹਦੇ ਵਿੱਚੋਂ ਪਾਣੀ ਸੁੱਕ ਨਹੀਂ ਜਾਂਦਾ ਤੇ ਮਸਾਲਾ ਤੇਲ ਨਹੀਂ ਛੱਡ ਦਿੰਦਾ, ਉਦੋਂ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਸੇਕ ਆਪਾਂ ਮੀਡੀਅਮ ਕਰ ਲਿਆ, ਫੁੱਲ ਸੇਕ ਤੇ ਨਹੀਂ ਭੁੰਨਣਾ ਹੈਗਾ ਕਿਉਂਕਿ ਮਸਾਲਾ ਜਲ ਜਾਵੇਗਾ। ਲੋ ਜੀ, ਇੱਥੇ ਆਪਣਾ ਮਸਾਲਾ ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਿਆ ਹੈ ਤੇ ਤੇਲ ਇਹਨੇ ਛੱਡ ਦਿੱਤਾ ਹੈ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਬੇਸਿਕ ਜਿਹੇ ਮਸਾਲੇ। ਸਵਾਦ ਅਨੁਸਾਰ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਨਮਕ, ਛੋਟੀ ਚਮਚ ਪਾਵਾਂਗੇ ਜੀ ਹਲਦੀ ਪਾਊਡਰ, ਅੱਧੀ ਕੁ ਚਮਚ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਕਾਲੀ ਮਿਰਚ ਦਾ ਪਾਊਡਰ, ਅੱਧੀ ਕੁ ਚਮਚ ਪਾ ਦੇਵਾਂਗੇ ਜੀ ਆਪਾਂ ਧਨੀਆ ਪਾਊਡਰ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ। ਤੁਸੀਂ ਘੀਆ ਦੇ ਵਿੱਚ ਕਾਲੀ ਮਿਰਚ ਜ਼ਰੂਰ ਪਾਇਓ, ਇਹਦੇ ਵਿੱਚੋਂ ਬਹੁਤ ਵਧੀਆ ਫਲੇਵਰ ਆਉਂਦਾ ਹੈ ਜੀ, ਬਹੁਤ ਟੇਸਟੀ ਘੀਆ ਬਣ ਕੇ ਤਿਆਰ ਹੁੰਦੀ ਹੈ। ਹੋਰ ਬਹੁਤੇ ਮਸਾਲਿਆਂ ਦੀ ਜ਼ਰੂਰਤ ਵੀ ਨਹੀਂ ਪੈਂਦੀ ਹੈਗੀ। ਤੇ ਆਪਾਂ ਹੁਣ ਇਹਨੂੰ ਥੋੜਾ ਜਿਹਾ ਭੁੰਨ ਲਵਾਂਗੇ ਤਾਂ ਜੋ ਜਿਹੜਾ ਹਲਦੀ ਦਾ ਕੱਚਾਪਣ ਆ ਉਹ ਨਿਕਲ ਜਾਵੇ। ਇੱਥੇ ਹਲਦੀ ਚੰਗੀ ਤਰ੍ਹਾਂ ਦੇ ਨਾਲ ਭੁੱਜ ਗਈ ਆ, ਇਹਦੇ ਵਿੱਚ ਪਾ ਦੇਵਾਂਗੇ ਹੁਣ ਆਪਾਂ ਇੱਕ ਕੜਛੀ ਪਾਣੀ।
ਇੱਕ ਕੜਛੀ ਪਾਣੀ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਪਕਾ ਲਵਾਂਗੇ। ਇੱਥੇ ਦੇਖੋ ਜੀ, ਆਪਾਂ ਨੇ ਮਸਾਲਾ ਦੁਬਾਰਾ ਤੋਂ ਫਿਰ ਚੰਗੀ ਤਰ੍ਹਾਂ ਦੇ ਨਾਲ ਪਕਾ ਲਿਆ ਹੈ। ਇਹਦੇ ਵਿੱਚ ਹੁਣ ਆਪਾਂ ਘੀਆ ਪਾ ਦੇਵਾਂਗੇ। ਘੀਆ ਆਪਾਂ ਨੇ ਤੁਹਾਨੂੰ ਪਹਿਲਾਂ ਦੱਸਿਆ ਵੀ ਧੋ ਲਈ ਸੀਗੀ, ਆਪਾਂ ਕੱਟਣ ਤੋਂ ਪਹਿਲਾਂ ਧੋ ਲਈ ਸੀ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਇੱਥੇ ਦੇਖੋ ਜੀ, ਆਪਾਂ ਨੇ ਘੀਆ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਈ ਆ। ਹੁਣ ਆਪਾਂ ਕੁੱਕਰ ਦਾ ਢੱਕਣ ਕਰ ਦੇਵਾਂਗੇ ਬੰਦ। ਕੁੱਕਰ ਦਾ ਢੱਕਣ ਬੰਦ ਕਰਕੇ ਆਪਾਂ ਇਹਨੂੰ ਦੋ ਵਿਸਲਾਂ ਲਗਵਾਵਾਂਗੇ। ਦੋ ਵਿਸਲਾਂ ਲੱਗਣ ਤੋਂ ਬਾਅਦ ਜਦੋਂ ਤੀਜੀ ਵਿਸਲ ਵੱਜਣ ਲੱਗੂਗੀ, ਉਦੋਂ ਆਪਾਂ ਗੈਸ ਬੰਦ ਕਰ ਦੇਵਾਂਗੇ। ਫਿਰ ਆਪਾਂ ਭਾਫ ਨਹੀਂ ਕੱਢਣੀ, ਠੀਕ ਹੈ ਜੀ? ਭਾਫ ਆਪਾਂ ਵਿੱਚ ਹੀ ਛੱਡਾਂਗੇ। ਇੱਥੇ ਦੇਖੋ ਜੀ, ਦੋ ਵਿਸਲਾਂ ਵੱਜ ਚੁੱਕੀਆਂ ਸੀ। ਜਦੋਂ ਤੀਜੀ ਵਿਸਲ ਵੱਜਣ ਲੱਗੀ ਸੀ, ਉਦੋਂ ਹੀ ਆਪਾਂ ਗੈਸ ਬੰਦ ਕਰ ਦਿੱਤਾ ਹੈ। ਭਾਫ ਆਪਾਂ ਨੇ ਵਿੱਚ ਹੀ ਛੱਡ ਦਿੱਤੀ ਹੈ। ਭਾਫ ਜਦੋਂ ਆਪਣੇ ਆਪ ਨਿਕਲੂਗੀ, ਉਦੋਂ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਚੈੱਕ ਕਰਾਂਗੇ। ਇੱਥੇ ਦੇਖੋ ਜੀ, ਭਾਫ ਨਿਕਲ ਚੁੱਕੀ ਹੈ ਤੇ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਸਬਜ਼ੀ ਚੈੱਕ ਕਰ ਲੈਂਦੇ ਆ। ਸਬਜ਼ੀ ਤੁਸੀਂ ਦੇਖ ਸਕਦੇ ਹੋ, ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ। ਇਹਨੂੰ ਆਪਾਂ 1-1.5 ਮਿੰਟ ਹੁਣ ਖੁੱਲਾ ਹੀ ਪਕਾਵਾਂਗੇ। ਲੋ ਜੀ, ਆਪਾਂ ਨੇ ਗੈਸ ਔਨ ਕਰ ਲਿਆ ਹੈ। ਸੇਕ ਆਪਾਂ ਮੀਡੀਅਮ ਜਿਹਾ ਕਰ ਲਾਂਗੇ। ਮੀਡੀਅਮ ਜਿਹੇ ਸੇਕ ਦੇ ਉੱਤੇ ਆਪਾਂ 1-1.5 ਮਿੰਟ ਇਹਨੂੰ ਪਕਾ ਲਵਾਂਗੇ। ਇੱਥੇ ਦੇਖੋ ਜੀ, ਆਪਾਂ ਨੇ ਸਬਜ਼ੀ ਨੂੰ ਪਕਾ ਲਿਆ ਏ ਤੇ ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ ਤੇ ਸਬਜ਼ੀ ਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਕੱਢ ਲਵਾਂਗੇ। ਇੱਥੇ ਦੇਖੋ ਜੀ, ਸਬਜ਼ੀ ਆਪਾਂ ਡੋਂਗੇ ਦੇ ਵਿੱਚ ਕੱਢ ਲਈ ਹੈ। ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਵਧੀਆ ਹੈ। ਬਿਲਕੁਲ ਬੇਸਿਕ ਜਿਹੇ ਮਸਾਲੇ ਆਪਾਂ ਨੇ ਇਹਦੇ ਵਿੱਚ ਐਡ ਕੀਤੇ ਨੇ। ਅਗਰ ਤੁਸੀਂ ਸਬਜ਼ੀ ਨੂੰ ਹੋਰ ਵੀ ਜ਼ਿਆਦਾ ਵਧੀਆ ਰੰਗਤ ਦੇਣਾ ਚਾਹੁੰਦੇ ਹੋ, ਤੁਸੀਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕਰ ਸਕਦੇ ਹੋ। ਤੇ ਆਪਾਂ ਬਿਲਕੁਲ ਬੇਸਿਕ ਜਿਹੇ ਮਸਾਲਿਆਂ ਦੇ ਨਾਲ ਬਣਾਈ ਹੈ, ਕਿਉਂਕਿ ਮਸਾਲੇ ਚੰਗੀ ਤਰ੍ਹਾਂ ਦੇ ਨਾਲ ਪੱਕੇ ਹੋਣੇ ਚਾਹੀਦੇ ਆ। ਟਮਾਟਰ ਵੀ ਆਪਾਂ ਐਡ ਕੀਤੇ ਸੀ, ਦੇਖੋ ਉਹਦੇ ਨਾਲ ਹੀ ਸਬਜ਼ੀ ਦਾ ਜਿਹੜਾ ਕਲਰ ਆ ਵਧੀਆ ਆ ਗਿਆ ਹੈ। ਤੇ ਇਸ ਤਰ੍ਹਾਂ ਤੁਸੀਂ ਬਣਾਓਗੇ ਘੀਆ ਕੋਈ ਵੀ ਨਖਰੇ ਨਹੀਂ ਕਰੂਗਾ, ਸਾਰੇ ਘੀਆ ਨੂੰ ਖੁਸ਼ ਹੋ ਕੇ ਖਾਣਗੇ। ਬਿਲਕੁਲ ਬੇਸਿਕ ਜਿਹਾ ਤਰੀਕਾ ਹੈ, ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਣਾ। ਤੇ ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ।
ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।